ਬਚਾ ਆ, ਬਚਾ, ਬਚਾ, ਬਚਾ।
ਅਸੀਂ ਤਾਂ ਜੀ ਯਾਨੀ ਲੁ- ਕਪੂਰਥਲੇ ਤੋਂ ਆਏ ਹਾਂ, ਲੁਧਿਆਣੇ ਨੂੰ ਜਾ ਰਹੇ ਸੀਗੇ ਨਾ।
ਹਾਂਜੀ।
ਜਿਹੜਾ ਆਪਣਾ ਹਾਈਵੇ ਆ ਫਗਵਾੜੇ ਵਾਲਾ, ਉੱਤੇ ਹੋਇਆ ਜੀ ਐਕਸੀਡੈਂਟ।
ਹੂੰ ਹੂੰ
ਗੱਡੀ ਟਰੱਕ ਦੇ ਵਿੱਚ ਵੱਜੀ, ਟਰੱਕ ਖੜਾ ਸੀ ਕਹਿੰਦੇ, ਜੋ ਸਾਡੇ ਸੁਣਨ ਦੇ ਵਿੱਚ ਆਇਆ ਗਿਆ ਹਨਾ।
ਹਾਂਜੀ ਜੀ।
ਤੇ ਪਰ ਜ਼ਖਮੀ ਹੋਏ ਨੇ, ਡਰਾਈਵਰ ਸਮੇਤ ਦੋ ਜਣੇ ਜ਼ਖਮੀ ਹੋਏ ਨੇ। ਇਹ ਟੋਟਲ ਚਾਰ ਸੀ, ਚੌਥੇ ਦਾ ਤਾਂ ਨਹੀਂ ਸਾਨੂੰ ਪਤਾ ਹੈਗਾ ਜੀ ਕਿ ਕੀ ਆ। ਪਰ ਸਾਡੀ ਅਪੀਲ ਲੋਕਾਂ ਨੂੰ ਇਹ ਹੈ ਕਿ ਖੜ੍ਹ ਕੇ ਉੱਥੇ ਦਰਸ਼ਕ ਨਾ ਬਣਿਆ ਕਰੋ, ਨਾ ਉੱਥੇ ਵੀਡੀਓ ਬਣਾਇਆ ਕਰੋ।
ਹੂੰ
ਜਿੰਨਾ ਹੋ ਸਕਦਾ ਹੈ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਜ਼ਖਮੀ ਹਾਲਾਤ 'ਚ ਪਏ ਲੋਕਾਂ ਨੂੰ ਚੱਕ ਕੇ ਹਸਪੀਟਲ ਤੱਕ ਪਹੁੰਚਾ ਦਿਆ ਕਰੋ।
ਕਿੰਨੇ ਲੋਕਾਂ ਨੂੰ ਤੁਸੀਂ ਲੈ ਕੇ ਆਏ ਹੁਣ ਹਸਪੀਟਲ?
ਇੱਕ ਇੱਕ ਅਸੀਂ ਲੈ ਕੇ ਆਏ ਜੀ, ਦੋ ਨਾਲ ਸਾਡੇ ਫੋਰਚੂਨ ਵਾਲੇ ਬਾਈ ਜੀ ਸੀ, ਉਹ ਲੈ ਕੇ ਆਏ ਦੋ ਜਣੇ ਨੂੰ।
ਤੇ ਕਿੱਦਾਂ ਹਾਲਤ, ਕਿੱਦਾਂ ਉਹਨਾਂ ਦੀ ਹੁਣ?
ਤੇ ਕੰਡੀਸ਼ਨ ਕਿੱਦਾਂ ਦੀ ਇਹਨਾਂ ਦੀ?
ਕੰਡੀਸ਼ਨ ਤਕਰੀਬਨ ਠੀਕ ਹੀ ਆ ਜੀ, ਪਰ ਜੇ ਡਰਾਈਵਰ ਦੀ ਇੱਕ ਬਾਂਹ ਡੈਮੇਜ ਹੋਈ ਆ, ਬਜ਼ੁਰਗ ਕ੍ਰਿਟੀਕਲ ਕੰਡੀਸ਼ਨ 'ਚ ਲੱਗਦੇ ਆ ਜੀ।
ਹੂੰ ਠੀਕ।
ਐਕਸੀਡੈਂਟ ਦਾ ਕੁਝ ਪਤਾ ਚੱਲਿਆ?
ਹਾਂਜੀ ਸਰ, ਕੀ ਮਾਮਲਾ ਜੀ? ਤਿੰਨ ਵਿਅਕਤੀ ਆਪਣੇ ਫਗਵਾੜਾ ਦੇ ਸਿਵਲ ਹਸਪੀਟਲ ਲਿਆਂਦੇ ਗਏ ਜੀ।
ਸਾਡੇ ਕੋਲ ਤਿੰਨ ਪੇਸ਼ੈਂਟ ਆਏ ਆ ਟੋਟਲ ਰੋਡ ਸਾਈਡ ਐਕਸੀਡੈਂਟ ਤੇ। ਉਹਨਾਂ 'ਚ ਦੋ ਦੀ ਕੰਡੀਸ਼ਨ ਸੀਰੀਅਸ ਦੇਖਦੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਆ। ਇੱਕ ਹਜੇ ਪੇਸ਼ੈਂਟ ਅੰਡਰ ਟਰੀਟਮੈਂਟ ਹੈਗਾ ਆ, ਉਹਦਾ ਐਕਸਰੇ ਵਗੈਰਾ ਹੋਣ ਤੋਂ ਬਾਅਦ ਦੱਸਾਂਗੇ।
ਸਰ, ਪਤਾ ਲੱਗਾ ਜੀ ਐਕਸੀਡੈਂਟ ਵਗੈਰਾ ਕਿੱਥੇ ਹੋਇਆ ਜੀ ਇਹਨਾਂ ਦਾ?
ਇਹ ਐਕਸੀਡੈਂਟ ਆਪਣੇ ਸਿਵਲ ਹਸਪੀਟਲ ਦੇ ਸਾਹਮਣੇ ਜਿਹੜਾ ਹੈਗਾ ਪੁਲ ਆ, ਉੱਥੇ ਹੋਇਆ ਆ, ਆਸ਼ੀਸ਼ ਕੰਟੀਨੈਂਟਲ ਦੇ ਕੋਲ।
ਤੇ ਕੰਡੀਸ਼ਨ ਸਰ ਇਹਨਾਂ ਦੀ?
ਕੰਡੀਸ਼ਨ ਸੀਰੀਅਸ ਹੈ ਤਿੰਨੋਂ ਪੇਸ਼ੈਂਟ ਹਜੇ ਤਾਂ।